ਜੀ ਸਿੰਘ ਜੀ ਫਰੇ ਜਿਹੜੀ ਗੱਡੀ ਪਰਟੀ ਇਹ ਮਾਲਕ ਤੁਸੀਂ ਨੇ ਮੈਂ ਮੁੰਛੀਆਂ ਜੀ ਤੇ ਜਿਹੜੀ ਬਰਸਾਤ ਕਰਨ ਬਰਸਾਤ ਕਰਕੇ ਜਗਾ ਪੋਲੀ ਜਗਾ ਬੈ ਗਈ ਇਹ ਦੋ ਗੱਡੀ ਤੇ ਕਰਕੇ ਇਹ ਸਾਬਾ ਜੀ ਦਾ ਤੇ ਨਕਾ ਨੁਕਸਾਨ ਹੈ ਤਾਂ ਕਿ ਨਾ ਵੇਖੋ ਜੀ ਐ ਕਿ ਤਿੰਨ ਚਾਰ ਲੱਗਦਾ ਹਾਂ ਜੀ ਪਿੰਨ ਅਮਰਜੀਤ ਸਿੰਘ ਸਰ ਪਿੰਚ ਪਿੰਡ ਪੋਨੇ ਹਾਲ ਸਰ ਇਹ ਸਰ ਲੈ ਕੇ ਆਏ ਹੀਗੇ ਮਤਲਬ ਬੱਜਰ ਇੱਥੇ ਪਾਉਣ ਵਾਸਤੇ ਪੁੱਲ ਦੇ ਨਾਲ ਬੱਜਰ ਪੈ ਰਿਆ ਇੱਥੇ ਤੇ ਇਹ ਦੋ ਗੱਡੀਆਂ ਆਈਆਂ ਆਂ ਇਹ ਸਰ ਇੱਕ ਗੱਡੀ ਤਾਂ ਪਿੱਛੇ ਹੀ ਰਹਿ ਗਈ ਤੇ ਇੱਕ ਜਿਹੜੀ ਅਗਲੀ ਸੀ ਨਾ ਉਹ ਕੱਢਣ ਲੱਗਾ ਸੀ ਡਰਾਈਵਰ ਮੁੰਡਾ ਸੀ ਪਰ ਸਾਡੇ ਬਾਈਕ 23 ਸਾਲ ਦਾ ਸੀ ਸਾਰਾ ਹੂੰ ਹੂੰ ਤੇ ਚਲੋ ਮੁੰਡਾ ਸਿਆਣਾ ਸੀ ਅੰਮ੍ਰਿਤਾਰੀ ਬੰਦਾ ਸੀ ਤੇ ਉਹ ਲੈ ਗਿਆ ਜਦੋਂ ਲੱਗਾ ਨਿਕਲਣ ਇੱਥੋਂ ਤੇ ਇੱਥੇ ਪਾਣੀ ਔਨ ਕਰਕੇ ਨਾ ਗਿੱਲਾ ਹੀ ਤੇ ਗਿੱਲੇ ਦੇ ਕਰਕੇ ਉਹ ਜ਼ਮੀਨ ਵਹਿ ਗਈ ਆ ਤੇ ਫੈਣ ਦੇ ਕਰਕੇ ਸੱਤ ਅੱਠ ਸੰਖੜੇ ਉੱਤੇ ਮਾਲ ਹੀ ਹੂੰ ਉਹਦੇ ਕਰਕੇ ਮਤਲਬ ਇੱਕ ਬੰਦੇ ਹਾ ਡਰ ਬਹਿ ਗਿਆ ਤੇ ਉਹ गिर ਗਿਆ ਵਾ ਉਹਦੇ ਕਰਕੇ ਉਹਦੇ ਨੁਕਸਾਨ ਬਾਵਾ ਉਹਦੇ ਮੁੰਡੇ ਦੇ ਸੱਟਾਂ ਸੁੱਟਾਂ ਵੀ ਲੱਗੀਆਂ ਨੇ ਉਹ ਖਲ ਲੈ ਗਏ ਨੇ ਉਹਦੇ ਦੋਹੇ ਗਿੱਟੇ ਜਿਹੜੇ ਨੇ ਦੋਹੇ ਮਤਲਬ ਕਰੈਕ ਹੋ ਗਏ ਨੇ ਪਤਾ ਕੀ ਨਾਮ ਮੁੰਡੇ ਦਾ ਨਹੀਂ ਇਸ ਚੀਜ਼ ਦਾ ਨਹੀਂ ਸਰ ਉਹਨਾਂ ਦੇ ਮਾਲਕ ਆਏ ਸੀ ਲੱਦ ਕੇ ਉਸੇ ਵੇਲੇ ਲੈ ਗਏ ਅਸੀਂ ਲੈ ਕੇ ਚੱਲੇ ਹਾਂ ਪਿੰਡ ਵੱਲੋਂ ਮਦਦ ਦਿੱਤੀ ਹੈ ਹੀ ਉਹਨਾਂ ਨੂੰ ਲੈ ਕੇ ਚੱਲੇ ਹਾਂ ਤੇ ਪਰ ਉਹ ਆਪ ਹੀ ਆ ਗਏ ਸੀ ਤੇ ਉਹ ਕਹਿੰਦੇ ਅਸੀਂ ਆਪੇ ਲੈ ਜਾਂਦੇ ਹਾਂ ਤੁਰ ਕਲਾ ਨੌਰ ਵਾਲੀ ਸਾਈਡ ਸਰ ਵੇਖੋ ਹੁਣ ਬਣਦੇ ਆ ਬਣਦੇ ਹਰ ਚੀਜ਼ ਦਾ ਟਾਈਮ ਲੱਗਦਾ ਜੇ ਅਸੀਂ ਕਹਾਂ ਦੀ ਮੰਡੀ ਵਿੱਚ ਕਰਨ ਦਾ ਜਾਂ ਕਿਸੇ ਦਾ ਕਸੂਰ ਹੈ ਇਹਦੇ ਵਿੱਚ ਕਸੂਰ ਨਹੀਂ ਆ ਕਿਹਦਾ ਕਸੂਰ ਨਹੀਂ ਇਸ ਚੀਜ਼ ਦੇ ਵਿੱਚ ਪਤਾ ਕੀ ਹੁੰਦਾ ਸਾਰਾ ਵੀ ਆਪਾਂ ਜਦੋਂ ਕਿਾ ਧਿਆਨ ਰੱਖੀਏ ਤੇ ਜਦੋਂ ਮਤਲਬ ਵੀ ਉਹਨਾਂ ਦਾ ਕੋਈ ਕਸੂਰ ਹੀ ਨਹੀਂ ਆ ਵਿਚਾਰਿਆਂ ਦਾ ਉਹਨਾਂ ਤੇ ਲਾ ਕੇ ਹੁਣ ਫੇਰ ਬੱਜਰ ਪਾ ਰਹੇ ਸੀ ਉੱਤੇ ਵੀ ਬੱਜਰ ਪਾ ਕੇ ਤੇ ਚਲੋ ਪੱਕਾ ਮੜ ਜਾ ਕਰ ਦਿੰਦੇ ਆ ਇਹਦੇ ਵਿੱਚ ਕਿਸੇ ਦਾ ਕਸੂਰ ਨਹੀਂ ਗੱਡੀ ਬਹਿ ਗਈ ਤੇ ਇਹ ਜਿਹੜਾ ਦਰਿਆ ਦਾ ਪਾਣੀ ਆ ਇਹ ਉਹਦੀ ਵਜ੍ਹਾ ਕਰਕੇ ਹਾਂ ਸਰ ਅੱਜ ਵੀ ਤੁਸੀਂ ਆਪੇ ਖੁਦ ਇਧਰੋਂ ਤੁਸੀਂ ਦੇਖ ਸਕਦੇ ਹੋ ਲਾ ਕੇ ਪਾਣੀ ਆ ਸਰ 4-4 ਫੁੱਟ ਤੇ ਇਹ ਵੀ ਪਾਣੀ ਆ ਪੈਲੀ ਦੇ ਵਿੱਚ ਹੀ ਪਾਣੀ ਆ ਤੇ ਇਹ ਰੇਤ ਹੁੰਦੀ ਜਿਹੜੀ ਪਾਣੀ ਫੜ ਜਾਂਦੀ ਆ ਸਲਾਬ ਦੇ ਕਾਰਨ ਹੋਇਆ ਮਤਲਬ ਦੀ ਸਲਾਬ ਦੇ ਕਾਰਨ ਤਾਂ ਸਲਾਬ ਚੜੀ ਆ ਗੱਡੀ ਜੇ ਵਜਨ ਜ਼ਿਆਦਾ ਸੀ ਉਹ ਬਹਿ ਗਈ ਆ ਸਰ ਹੋਰ ਕੋਈ ਗੱਲ ਨਹੀਂ ਹੈ